Hello guys, I hope ਕਿ ਆਪ ਸਭ ਠੀਕ ਠਾਕ ਹੋਵੋਗੇ। ਮੈਂ ਹਾਂ ਬਲਜੀਤ ਕੋਟਲੀ, ਤੁਸੀਂ ਜੁੜ ਚੁੱਕੇ ਮਾਈ YouTube channel Baljit Kotli ਨਾਲ। ਮਾਈ YouTube channel Baljit Kotli ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਮੇਰੇ ਆਉਣ ਵਾਲੇ ਵਲੌਗ ਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸੋ ਦੋਸਤੋ, ਅੱਜ ਅਸੀਂ ਚੱਲੇ ਹਾਂ ਕਰਤਾਰਪੁਰ ਕੋਰੀਡੋਰ। ਕਰਤਾਰਪੁਰ ਕੋਰੀਡੋਰ ਦਾ ਰਸਤਾ ਅਤੇ ਆਸ-ਪਾਸ ਦਾ ਤੁਹਾਨੂੰ ਵਿਊ ਦਿਖਾਵਾਂਗੇ ਤੇ ਆਸ-ਪਾਸ ਦਾ ਏਰੀਆ। ਤੁਸੀਂ ਬਣੇ ਰਹਿਣਾ ਮੇਰੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਵੀਡੀਓ ਸਕਿਪ ਨਹੀਂ ਕਰਨੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਸੋ ਅਸੀਂ ਘਰ ਤੋਂ ਚੱਲੇ ਹਾਂ ਤੇ ਤੁਹਾਨੂੰ ਬਾਈਕ ਤੇ ਸਾਡਾ ਬੈਗ ਤੁਸੀਂ ਵੇਖ ਸਕਦੇ ਹੋ। ਸੋ ਮਿਲਦੇ ਹਾਂ ਰਸਤੇ 'ਚ। ਸੋ ਪਿਆਰੇ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਰਸਤੇ 'ਚ ਤੇ ਪੈਟਰੋਲ ਪੰਪ ਤੇ ਵੀਰ ਤੋਂ ਅਸੀਂ ਤੇਲ ਪਵਾਇਆ ਤੇ ਆਹ ਸਾਡੀ ਤੁਸੀਂ ਬਾਈਕ ਵੇਖ ਸਕਦੇ ਹੋ ਤੇ ਵਧੀਆ ਪਿਆਰਾ ਜਿਹਾ ਕਮੈਂਟ ਕਰ ਦੇਣਾ। ਸੋ ਮਿਲਦੇ ਹਾਂ ਰਸਤੇ 'ਚ ਅੱਗੇ, ਤੁਸੀਂ ਬਣੇ ਰਹੋ ਮੇਰੇ ਨਾਲ।
ਸੋ ਰਸਤੇ ਵਿੱਚ ਆਉਂਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਆਹ ਤੁਹਾਨੂੰ ਅਸੀਂ ਸੰਤਰੇ ਦਾ ਬਾਗ ਵੀ ਦਿਖਾਉਂਦੇ ਹਾਂ ਤੇ ਅੱਗੇ ਆਉਂਦੀ ਬੱਸ ਸੱਜੀ ਸਾਈਡ ਤੇ ਤੁਸੀਂ ਵੇਖ ਸਕਦੇ ਹੋ। ਤੇ ਅਸੀਂ ਜਾਂਦੇ ਹੋਏ ਅੱਧਾ ਰਸਤਾ ਲਗਭਗ ਤੈਅ ਕਰ ਚੁੱਕੇ ਹਾਂ ਤੇ ਤੁਸੀਂ ਜੁੜੇ ਰਹੋ ਸਾਡੇ ਵਲੌਗ ਨਾਲ।
ਸੋ ਸੋਚਿਆ ਅਸੀਂ ਦਰਸ਼ਕਾਂ ਨੂੰ ਵਿਊ ਵਿਖਾ ਦਈਏ। ਸੋ ਅਸੀਂ ਇੱਧਰਲੀ ਸਾਈਡ ਤੋਂ ਆਏ ਹਾਂ ਤੇ ਇੱਧਰਲੀ ਸਾਈਡ ਨੂੰ ਅਸੀਂ ਚੱਲੇ ਹਾਂ ਤੇ ਵਧੀਆ ਜਿਹਾ, ਘੈਂਟ ਜਿਹਾ, ਪਿਆਰਾ ਜਿਹਾ ਵਿਊ ਵਿਖਾ ਦਈਏ। ਬਹੁਤ ਹੀ ਵਧੀਆ ਤੇ ਸ਼ਾਨਦਾਰ ਜਗ੍ਹਾ ਵਾ। ਇਹ ਸੀਗਾ ਰਸਤੇ ਵਿੱਚ ਬੱਸ ਸਟੈਂਡ।
ਤੁਸੀਂ ਵੇਖ ਸਕਦੇ ਹੋ, ਰਸਤੇ ਵਿੱਚ ਲੰਗਰ ਆਉਣੇ ਸਟਾਰਟ ਹੋ ਚੁੱਕੇ ਨੇ।
ਸੋ ਪਿਆਰੇ ਦੋਸਤੋ, ਅਸੀਂ ਇੱਥੋਂ ਛਕਿਆ ਲੰਗਰ, ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਤੇ ਹੁਣ ਅਸੀਂ ਰਵਾਨਾ ਲੱਗੇ ਹਾਂ ਹੁਣ ਮੇਲੇ ਨੂੰ, ਤੇ ਤੁਸੀਂ ਬਣੇ ਰਹੋ ਮੇਰੇ ਨਾਲ। ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਨੂੰ ਅੱਗੇ ਅੱਗੇ, ਤੇ ਤੁਸੀਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਸੋ ਪਿਆਰੇ ਦੋਸਤੋ, ਅਸੀਂ ਮੋਟਰਸਾਈਕਲ ਨੂੰ ਲਾਤਾ ਸਟੈਂਡ ਤੇ, ਤੇ ਤੁਹਾਨੂੰ ਅੱਗੇ ਅੱਗੇ ਜਿਵੇਂ ਜਿਵੇਂ ਦਾ ਵਿਊ ਹੋਵੇਗਾ ਵਿਖਾਵਾਂਗੇ, ਤੇ ਤੁਸੀਂ ਜੁੜੇ ਰਹੋ ਮੇਰੇ ਵਲੌਗ ਦੇ ਨਾਲ ਤੇ ਵੀਡੀਓ ਦਾ ਮਾਣੋ ਆਨੰਦ ਤੇ ਵੀਡੀਓ ਨੂੰ ਚਲਦੀ ਚਲਦੀ ਅੱਗੇ ਅੱਗੇ ਸ਼ੇਅਰ ਕਰੀ ਜਾਓ। ਸੋ ਪਿਆਰੇ ਦੋਸਤੋ, ਤੁਸੀਂ ਵੇਖ ਸਕਦੇ ਹੋ ਅਸੀਂ ਡੇਰਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਅਸੀਂ ਆ ਚੁੱਕੇ ਹਾਂ ਬਾਜ਼ਾਰ ਦੇ ਵਿੱਚ। ਤੇ ਪਿੱਛੇ ਤੁਸੀਂ ਇੱਧਰ ਗੁੜੀਆ ਵੇਖ ਸਕਦੇ ਹੋ ਰੱਸੀ ਤੇ ਮੁੰਨੀ ਨੂੰ। ਸੋ ਤੁਸੀਂ ਬਣੇ ਰਹੋ ਮੇਰੀ ਵੀਡੀਓ ਦੇ ਨਾਲ, ਮੇਰੇ ਵਲੌਗ ਦੇ ਨਾਲ, ਤੇ ਤੁਹਾਨੂੰ ਅਸੀਂ ਅੱਗੇ ਅੱਗੇ ਵਧੀਆ ਵਧੀਆ ਜੋ ਵੀ ਵਿਊ ਹੋਵੇਗਾ ਉਹ ਵਿਖਾਉਂਦੇ ਰਵਾਂਗੇ। ਸੋ ਮਾਰਨਿੰਗ ਟਾਈਮ ਆ, ਹਲੇ ਘੱਟ ਭੀੜ ਵਾ। ਤੇ ਇੱਧਰ ਪਿਛਲੀ ਸਾਈਡ ਤੇ ਤੁਸੀਂ ਬਾਜ਼ਾਰ ਵੀ ਵੇਖ ਸਕਦੇ ਹੋ ਤੇ ਇੱਧਰਲੀ ਸਾਈਡ ਤੇ ਵੀ ਤੁਸੀਂ ਬਹੁਤ ਸੋਹਣਾ ਵਿਊ ਤੁਹਾਨੂੰ ਨਜ਼ਰ ਆਵੇਗਾ। ਅਸੀਂ ਪਹੁੰਚ ਚੁੱਕੇ ਹਾਂ ਗਰਾਊਂਡ ਦੇ ਵਿੱਚ ਤੇ ਤੁਹਾਨੂੰ ਇੱਧਰ ਵੀ ਚਾਰ ਚੁਫੇਰੇ ਦਾ ਗਰਾਊਂਡ ਦਾ ਜਿਹੜਾ ਵਿਊ ਆ ਵਿਖਾ ਦਿੰਨੇ ਆ। ਸੋ ਬਹੁਤ ਹੀ ਵਧੀਆ ਤੇ ਪਿਆਰਾ ਵਿਊ ਆ ਜਿਹੜਾ ਕਿ ਤੁਹਾਨੂੰ ਸਕਰੀਨ ਤੇ ਵੇਖਣ ਨੂੰ ਮਿਲਦਾ ਪਿਆ ਵਾ। ਤੁਸੀਂ ਪਿੱਛੇ ਵੀ ਇੱਧਰਲੀ ਸਾਈਡ ਤੇ ਸਾਡਾ ਜਿਹੜਾ ਅੱਜ ਵਾਲਾ ਵਲੌਗ ਆ ਵੇਖ ਸਕਦੇ ਹੋ। ਸੋ ਜੇਕਰ ਸਾਡਾ ਅੱਜ ਵਾਲਾ ਵਲੌਗ ਤੁਹਾਨੂੰ ਚੰਗਾ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਇੱਕ ਇੱਧਰਲੀ ਸਾਈਡ ਤੇ ਰੁੱਖ ਬਹੁਤ ਪਿਆਰਾ ਤੇ ਵਧੀਆ ਆਉਂਦਿਆ, ਤੁਸੀਂ ਇਹਦੇ ਵੀ ਦਰਸ਼ਨ ਕਰ ਸਕਦੇ ਹੋ। ਸੋ ਅਸੀਂ ਤੁਹਾਨੂੰ ਵਧੀਆ ਤੇ ਚੰਗੇ ਚੰਗੇ ਵਲੌਗ ਜਿਹੜੇ ਨੇ ਉਹ ਲੈ ਕੇ ਮਿਲਦੇ ਰਵਾਂਗੇ। ਸੋ ਤੁਸੀਂ ਆ ਗਰਾਊਂਡ ਚਾਰ ਚੁਫੇਰੇ ਦੀ ਵੇਖ ਸਕਦੇ ਹੋ ਤੇ ਬਣੇ ਰਹੋ ਮਾਈ YouTube channel Baljit Kotli ਦੇ ਨਾਲ। ਸੋ ਤੁਹਾਨੂੰ ਖੜਦੇ ਹਾਂ ਅੱਗੇ ਤੇ ਤੁਸੀਂ ਮੇਰੇ ਵਲੌਗ ਦੇ ਨਾਲ ਬਣੇ ਰਹੋ। ਬਹੁਤ ਹੀ ਵਧੀਆ ਤੇ ਪਿਆਰਾ ਸੋਹਣਾ ਜਿਹੜਾ ਵਲੌਗ ਵਾ ਤੁਸੀਂ ਵੇਖ ਸਕਦੇ ਹੋ।
ਸੋ ਪਿਆਰੇ ਦੋਸਤੋ, ਤੁਸੀਂ ਆਹ ਇੱਕ ਝੌਂਪੜੀ ਟਾਈਪ ਛੱਤ ਜਿਹੀ ਬਣੀ ਹੋਈ ਵੇਖ ਸਕਦੇ ਹੋ।
ਸੋ ਆਹ ਸੀਗਾ ਸਾਡਾ ਵਲੌਗ, ਅਸੀਂ ਪਹੁੰਚ ਚੁੱਕੇ ਹਾਂ ਬਿਲਕੁਲ ਲਾਗੇ। ਸੋ ਪਿਆਰੇ ਦਰਸ਼ਕੋ, ਸਾਡਾ ਅੱਜ ਵਾਲਾ ਵਲੌਗ ਬਹੁਤ ਹੀ ਵਧੀਆ ਤੇ ਮਸਤ ਹੋਣ ਵਾਲਾ ਵਾ ਤੇ ਤੁਸੀਂ ਜੁੜੇ ਰਹਿਣਾ ਮੇਰੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਕਰਨਾ ਤੇ ਅਸੀਂ ਤੁਹਾਨੂੰ ਹੁਣ ਅੱਗੇ ਮਿਲਦੇ ਹਾਂ।
ਸੋ ਤੁਸੀਂ ਬਾਜ਼ਾਰ ਵਿੱਚ ਲੱਗੀਆਂ ਦੁਕਾਨਾਂ ਵੇਖ ਸਕਦੇ ਹੋ ਤੇ ਕੁਝ ਸੰਗਤਾਂ ਆਉਣ ਡਈਆਂ ਨੇ ਤੇ ਕੁਝ ਸੰਗਤਾਂ ਜਾਣ ਡਈਆਂ ਨੇ ਤੇ ਬਾਜ਼ਾਰ ਹੌਲੀ ਹੌਲੀ ਭਰਨਾ ਸ਼ੁਰੂ ਹੋ ਗਿਆ ਵਾ।
ਸੋ ਪਿਆਰੇ ਦੋਸਤੋ, ਤੁਸੀਂ ਸੰਗਤਾਂ ਵੇਖ ਸਕਦੇ ਹੋ ਤੇ ਬਾਜ਼ਾਰ ਦਾ ਤੁਹਾਨੂੰ ਨਜ਼ਾਰਾ ਜਿਹੜਾ ਉਹ ਵਿਖਾ ਦਿੰਨੇ ਆ ਤੇ ਸੰਗਤਾਂ ਜਿਹੜੀਆਂ ਨੇ ਤੁਸੀਂ ਇੱਧਰ ਵੀ ਵੇਖ ਸਕਦੇ ਹੋ।
ਸੋ ਤੁਸੀਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਗੱਤਕਾ ਖੇਡਦੇ ਹੋਏ ਵੇਖ ਸਕਦੇ ਹੋ। ਅਸੀਂ ਵੀ ਦੇਖਿਆ ਅਤੇ ਆਨੰਦ ਮਾਣਿਆ ਤੇ ਫਿਰ ਅਸੀਂ ਹੌਲੀ ਹੌਲੀ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਨੂੰ ਅੱਗੇ ਤੁਰ ਪਏ। ਸੋ ਆਹ ਤੁਸੀਂ ਦੇਖ ਸਕਦੇ ਹੋ ਜੋ ਕਿ ਆਏ ਸਾਲ ਗੰਨਿਆਂ ਦੀ ਰੋਹ ਦਾ ਲੰਗਰ ਸ਼ਰਧਾ ਭਾਵਨਾ ਨਾਲ ਲਗਾਇਆ ਜਾਂਦਾ ਹੈ।
ਇੱਥੇ ਆਏ ਸਾਲ ਗੰਨਿਆਂ ਦੀ ਰੋਹ ਪੀਣ ਨੂੰ ਮਿਲਦੀ ਹੈ।
ਜੋ ਕਿ ਅਸੀਂ ਗੰਨਿਆਂ ਦਾ ਰਸ ਪੀਤਾ। ਸੋ ਅਸੀਂ ਹੁਣ ਅੱਗੇ ਚਾਲੇ ਪਾਉਂਦੇ ਆ ਤੇ ਪਿਆਰੇ ਦਰਸ਼ਕੋ, ਸਾਡਾ ਅੱਜ ਵਾਲਾ ਵਲੌਗ ਬਹੁਤ ਹੀ ਵਧੀਆ ਤੇ ਮਸਤ ਹੋਣ ਵਾਲਾ ਵਾ ਤੇ ਤੁਸੀਂ ਜੁੜੇ ਰਹਿਣਾ ਸਾਡੇ ਨਾਲ। ਅਸੀਂ ਪਹੁੰਚ ਚੁੱਕੇ ਆ ਕੋਰੀਡੋਰ ਬਿਲਕੁਲ ਲਾਗੇ ਕਰਤਾਰਪੁਰ ਦੇ ਤੇ ਇਧਰਲੀ ਸਾਈਡ ਤੇ ਗੱਡੀਆਂ ਦਾ ਇਕੱਠ। ਆਹ ਸੀਗਾ ਵਿਊ।
ਇਧਰਲੀ ਸਾਈਡ ਤੇ ਤੁਸੀਂ ਸੰਗਤਾਂ ਆਉਂਦੀਆਂ ਅਤੇ ਜਾਂਦੀਆਂ ਵੇਖ ਸਕਦੇ ਹੋ ਅਤੇ ਆਹ ਸਾਹਮਣੇ ਉੱਪਰ ਇੱਕ ਗੇਟ ਬਣਿਆ ਹੋਇਆ ਵੀ ਤੁਹਾਨੂੰ ਦਿਖਾਈ ਦੇਵੇਗਾ।
ਆਹ ਤੁਸੀਂ ਪਿੱਛੇ ਗੇਟ ਵੇਖ ਸਕਦੇ ਹੋ। ਸੋ ਤੁਹਾਨੂੰ ਇਸ ਗੇਟ ਦੇ ਉੱਪਰ ਅਸੀਂ ਆਣ ਕੇ ਵਿਊ ਵਿਖਾਉਂਦੇ ਆ। ਸੋ ਪਿਆਰੇ ਦੋਸਤੋ, ਤੁਹਾਨੂੰ ਲੈ ਕੇ ਚੱਲਦੇ ਅਸੀਂ ਹੁਣ ਅੱਗੇ ਅੱਗੇ। ਸੋ ਇਹ ਸੀਗਾ ਉੱਪਰ ਦਾ ਨਜ਼ਾਰਾ ਤੇ ਤੁਸੀਂ ਇੱਧਰ ਪਿਛਲੀ ਸਾਈਡ ਤੇ ਵੇਖ ਸਕਦੇ ਹੋ। ਇੱਧਰ ਅਸੀਂ ਜਾਣਾ ਵਾ ਤੇ ਤੁਸੀਂ ਬਣੇ ਰਹੋ ਮੇਰੇ ਨਾਲ। ਬਹੁਤ ਹੀ ਘੈਂਟ ਲੋਕੇਸ਼ਨ ਆਂਦੀ ਆ ਤੇ ਤੁਸੀਂ ਸਾਡਾ ਵਲੌਗ ਚੱਲਦਾ ਚੱਲਦਾ ਸ਼ੇਅਰ ਕਰੋ, ਲਾਈਕ ਕਰੋ ਤੇ ਵਧੀਆ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਇੱਧਰ ਨੂੰ ਤੁਹਾਨੂੰ ਰਸਤੇ ਦਾ ਜਿਹੜਾ ਵਿਊ ਵਾ ਪਿੱਛੇ ਵਾਲਾ, ਉਹ ਵੀ ਦਿਖਾ ਦਿੰਨੇ ਆ। ਸੋ ਬਹੁਤ ਹੀ ਘੈਂਟ ਸੜਕ, ਸੋ ਬਹੁਤ ਹੀ ਵਧੀਆ ਵਿਊ ਤੁਹਾਨੂੰ ਨਜ਼ਰ ਆ ਰਿਹਾ ਤੁਹਾਡੀ ਸਕਰੀਨ ਤੇ। ਸੋ ਮਾਰਨਿੰਗ ਟਾਈਮ ਆ, ਜਿਸ ਕਰਕੇ ਹਲੇ ਥੋੜ੍ਹੀਆਂ ਜਿਹੀਆਂ ਸੰਗਤਾਂ ਘੱਟ ਨੇ। ਤੁਸੀਂ ਸੰਗਤਾਂ ਆਉਂਦੇ ਜਾਂਦੇ ਵੀ ਵੇਖ ਸਕਦੇ ਹੋ ਤੇ ਇੱਧਰ ਨੂੰ ਤੁਸੀਂ ਚੱਲਦਾ ਰਸਤਾ ਵੀ ਵੇਖ ਸਕਦੇ ਹੋ।
ਆਹ ਤੁਸੀਂ ਬੋਰਡ ਤੇ ਵੇਖ ਸਕਦੇ ਹੋ, ਗੁਰਦਾਸਪੁਰ 39 ਕਿਲੋਮੀਟਰ, ਅੰਮ੍ਰਿਤਸਰ 53 ਕਿਲੋਮੀਟਰ। ਆਹ ਤੁਸੀਂ ਗੱਡੀਆਂ ਲੱਗੀਆਂ ਵੇਖ ਸਕਦੇ ਹੋ ਸਾਈਡਾਂ ਤੇ, ਤੇ ਤੁਹਾਨੂੰ ਜ਼ੂਮ ਕਰਕੇ ਅੱਗੇ ਦਾ ਵਿਊ ਵਿਖਾਉਂਦੇ ਆ। ਸੋ ਸੜਕਾਂ ਇੱਥੇ ਬਹੁਤ ਹੀ ਘੈਂਟ, ਸਫਾਈ ਵਾਲੀਆਂ ਅਤੇ ਵਧੀਆ ਤੁਹਾਨੂੰ ਨਜ਼ਰ ਆਉਣਗੀਆਂ। ਘੈਂਟ।
ਸੋ ਪਿਆਰੇ ਦੋਸਤੋ, ਤੁਸੀਂ ਵੇਖ ਸਕਦੇ ਹੋ, ਆਨੰਦ ਮਾਣ ਸਕਦੇ ਹੋ, ਬਹੁਤ ਹੀ ਵਧੀਆ ਵਿਊ। ਜੇ ਮੇਰਾ ਅੱਜ ਵਾਲਾ ਵਲੌਗ ਤੁਹਾਨੂੰ ਚੰਗਾ ਲੱਗੇ, ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਤੁਹਾਨੂੰ ਅਸੀਂ ਅੱਗੇ ਅੱਗੇ ਖੜਦੇ ਹਾਂ, ਤੁਸੀਂ ਬਣੇ ਰਹੋ ਮੇਰੇ ਨਾਲ। ਸੋ ਇੱਧਰ ਜਿਹੜੀਆਂ ਸੰਗਤਾਂ ਨੇ, ਤੁਸੀਂ ਉਹ ਵੀ ਆਉਂਦੀਆਂ ਸੰਗਤਾਂ ਵੀ ਵੇਖ ਸਕਦੇ ਹੋ। ਸੋ ਮਾਰਨਿੰਗ ਟਾਈਮ ਹੋਣ ਕਰਕੇ ਹਲੇ ਥੋੜ੍ਹਾ ਜਿਹਾ ਘੱਟ ਭੀੜ ਵਾ, ਜੋ ਜਿੱਦਾਂ ਜਿੱਦਾਂ ਸੋ ਪਿਆਰੇ ਦਰਸ਼ਕੋ ਟਾਈਮ ਵਧੇਗਾ, ਉੱਦਾਂ ਉੱਦਾਂ ਹੀ ਇੱਥੇ ਸੰਗਤ ਜਿਹੜੀ ਆ ਆਉਣੀ ਸਟਾਰਟ ਹੋ ਜਾਏਗੀ। ਸੋ ਤੁਹਾਨੂੰ ਕੋਰੀਡੋਰ ਕਰਤਾਰਪੁਰ ਦਾ ਜਿਹੜਾ ਲਾਂਘਾ ਸੀ, ਉਹ ਦਿਖਾਉਣ ਲਈ ਲੈ ਕੇ ਆਏ ਆ।
ਤੇ ਸਾਹਮਣੇ ਤੁਸੀਂ ਦੋ ਗੇਟ ਵੇਖ ਸਕਦੇ ਹੋ ਤੇ ਬੋਰਡ ਤੇ ਲਿਖਿਆ ਸ਼੍ਰੀ ਕਰਤਾਰਪੁਰ ਸਾਹਿਬ 5 ਕਿਲੋਮੀਟਰ ਵੀ ਵੇਖ ਸਕਦੇ ਹੋ ਤੇ LPAI ਡਰੰਮਾਂ ਤੇ ਲਿਖਿਆ ਵੀ ਤੁਸੀਂ ਵੇਖ ਸਕਦੇ ਹੋ। ਗੁਰਦੁਆਰਾ ਸਾਹਿਬ ਤੋਂ ਵਾਪਸ ਆਉਂਦੇ ਸਮੇਂ ਅਸੀਂ ਅੰਦਰ ਦੀ ਐਂਟਰੀ ਕਰਾਂਗੇ।
ਆਹ ਬੁਰਜੀਆਂ ਬਹੁਤ ਹੀ ਘੈਂਟ ਬਣੀਆਂ ਹੋਈਆਂ ਵੇਖੋ।
ਸੋ ਤੁਹਾਨੂੰ ਅਸੀਂ ਲੈ ਕੇ ਚੱਲੇ ਹਾਂ ਕਰਤਾਰਪੁਰ ਕੋਰੀਡੋਰ, ਜਿੱਥੇ ਕਿ ਬਾਬਾ ਜੀ ਨੇ ਹਲ ਚਲਾਇਆ ਅਤੇ ਸੰਗਤਾਂ ਨੂੰ ਸਿੱਧੇ ਰਸਤੇ ਪਾਇਆ ਤੇ ਕਿਰਤ ਕਰਨੀ ਸਿਖਾਈ। ਸੋ ਤੁਸੀਂ ਇੱਧਰਲੀ ਸਾਈਡ ਤੋਂ ਵੀ ਵੀਡੀਓ ਨੂੰ ਵੇਖ ਸਕਦੇ ਹੋ ਤੇ ਵੀਡੀਓ ਦਾ ਆਨੰਦ ਮਾਣ ਸਕਦੇ ਹੋ। ਤੇ ਆਹ ਸੰਗਤ ਤੁਸੀਂ ਵੇਖ ਸਕਦੇ ਹੋ ਜੋ ਕਿ ਰਸਤੇ ਦੇ ਜਾਣ ਆਉਣ ਵਾਲੀ ਆ। ਤੇ ਇੱਧਰ ਪਿੱਛੇ ਤੁਸੀਂ ਦੁਕਾਨ ਲੱਗੀ ਵੀ ਵੇਖ ਸਕਦੇ ਹੋ। ਸੋ ਬਹੁਤ ਹੀ ਵਧੀਆ ਆਨੰਦ ਵਾਲੀ ਜਗ੍ਹਾ ਵਾ, ਤੁਸੀਂ ਜ਼ਰੂਰ ਆਓ। ਸੋ ਇੱਧਰਲੀ ਸਾਈਡ ਤੇ ਗੁਰਦੁਆਰਾ ਵਾ।
ਤੁਸੀਂ ਆਟੋ ਜਾਂਦੇ ਵੀ ਵੇਖ ਸਕਦੇ ਹੋ ਤੇ ਸਾਹਮਣੇ ਬਾਬਾ ਜੀ ਦਾ ਗੇਟ ਆ ਗਿਆ।
ਸੋ ਇੱਥੇ ਆਏ ਸਾਲ ਹੀ 4 ਮਾਰਚ ਤੋਂ ਜੋ ਮੇਲਾ ਸਟਾਰਟ ਹੁੰਦਾ ਵਾ ਤੇ ਸੰਗਤ ਤੁਸੀਂ ਵੇਖ ਸਕਦੇ ਹੋ, ਸੰਗਤ ਜੋ ਹਰੀ ਕੇ ਪੱਤਨ, ਕੀੜੀ ਕੇ ਪੱਤਨ ਤੋਂ ਚੱਲ ਕੇ ਪੈਦਲ ਯਾਤਰਾ ਕਰਨ ਵਾਸਤੇ ਇੱਥੇ ਆਉਂਦੀ ਆ ਤੇ ਬਹੁਤ ਹੀ ਆਏ ਸਾਲ ਸ਼ਰਧਾ ਤੇ ਧੂਮ-ਧਾਮ ਨਾਲ ਮੇਲਾ ਮਨਾਇਆ ਜਾਂਦਾ ਵਾ। ਅੱਜ ਪਹਿਲਾ ਦਿਨ ਹੋਣ ਦੇ ਕਾਰਨ ਥੋੜ੍ਹੀ ਸੰਗਤ ਘੱਟ ਵੇਖਣ ਨੂੰ ਮਿਲੀ ਆ, ਨਹੀਂ ਤੇ ਇੱਥੇ ਬਹੁਤ ਜ਼ਿਆਦਾ ਸੰਗਤ ਵੇਖਣ ਨੂੰ ਮਿਲਦੀ ਆ। ਤੇ ਅੱਜ ਪਹਿਲਾ ਦਿਨ ਸੀਗਾ। ਤੇ ਇੱਧਰ ਪਿੱਛੇ ਤੁਸੀਂ ਬਾਬਾ ਜੀ ਦਾ ਗੇਟ ਵੇਖ ਸਕਦੇ ਹੋ, ਅਸੀਂ ਬਹੁਤ ਹੀ ਕਲੋਜ਼ ਆ ਚੁੱਕੇ ਹਾਂ। ਸੋ ਪਿਆਰੇ ਦਰਸ਼ਕੋ, ਤੁਸੀਂ ਜੁੜੇ ਰਹੋ ਸਾਡੀ ਅੱਜ ਵਾਲੀ ਵੀਡੀਓ ਤੇ ਅੱਜ ਵਾਲੇ ਵਲੌਗ ਦੇ ਨਾਲ। ਸੋ ਅਸੀਂ ਪਹੁੰਚ ਚੁੱਕੇ ਹਾਂ ਬਿਲਕੁਲ ਬਾਬਾ ਜੀ ਦੇ ਗੇਟ ਦੇ ਸਾਹਮਣੇ, ਜੋ ਕਿ ਇੱਧਰਲੀ ਸਾਈਡ ਤੇ ਤੁਸੀਂ ਵੇਖ ਸਕਦੇ ਹੋ। ਸੋ ਆਹ ਪਿੱਛੇ ਤੁਸੀਂ ਸੰਗਤਾਂ ਵੀ ਵੇਖ ਸਕਦੇ ਹੋ। ਸੋ ਇੱਧਰ ਤੁਸੀਂ ਦੁਕਾਨਾਂ ਲੱਗੀਆਂ ਵੀ ਵੇਖ ਸਕਦੇ ਹੋ। ਆਵਾਂਗੇ। ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਬਾਬਾ ਜੀ ਦੇ ਪਿੱਛੇ ਗੇਟ ਦੇ। ਸੋ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰੋ, ਵੀਡੀਓ ਸਕਿਪ ਨਹੀਂ ਕਰਨੀ। ਇੱਧਰਲੀ ਸਾਈਡ ਤੋਂ ਵੀ ਪਿਆਰੇ ਦੋਸਤੋ ਸਾਡੀ ਵੀਡੀਓ ਨੂੰ ਵੇਖ ਸਕਦੇ ਹੋ। ਸੋ ਇੱਥੇ ਇੱਕ ਬਹੁਤ ਹੀ ਪੁਰਾਣਾ ਪਿੱਪਲ ਤੁਹਾਨੂੰ ਪਿੱਛੇ ਨਜ਼ਰ ਆਵੇਗਾ, ਤੁਸੀਂ ਵੇਖ ਸਕਦੇ ਹੋ।
ਆਹ ਸਾਹਮਣੇ ਸਰਹੱਦ ਜ਼ੀਰੋ ਲਾਈਨ ਤੇ ਇੱਧਰ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ, ਲੰਗਰ ਹਾਲ ਤਿਆਰ ਹੁੰਦਾ। ਤੇ ਆਹ ਇੱਕ ਬਹੁਤ ਹੀ ਪੁਰਾਣਾ ਪਿੱਪਲ ਵਾ ਤੇ ਇੱਧਰਲੀ ਸਾਈਡ ਮੇਨ ਗੇਟ ਤੋਂ ਅਸੀਂ ਐਂਟਰੀ ਕੀਤੀ ਤੇ ਅੰਦਰ ਆਏ। ਆਹ ਸਾਹਮਣੇ BSF ਦੇ ਹੈੱਡਕੁਆਰਟਰ ਜ਼ੀਰੋ ਲਾਈਨ ਤੇ ਵੇਖ ਸਕਦੇ ਹੋ।
ਸੋ ਪਿਆਰੇ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਹੁਣ ਉੱਪਰ ਚੜ੍ਹ ਕੇ, ਜੋ ਕਿ ਪਾਕਿਸਤਾਨ ਦੀ ਸਾਈਡ ਤੇ ਰਹਿ ਗਿਆ ਸੀ ਸਾਡਾ ਇੱਕ ਮਹਾਨ ਬਹੁਤ ਹੀ ਪਿਆਰਾ ਗੁਰਦੁਆਰਾ ਕਰਤਾਰਪੁਰ ਸਾਹਿਬ। ਸੋ ਤੁਹਾਨੂੰ ਉਹਦੇ ਦਰਸ਼ਨ ਕਰਾਉਂਦੇ ਹਾਂ ਤੇ ਤੁਸੀਂ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਸੋ ਆਓ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ ਕਰਤਾਰਪੁਰ ਸਾਹਿਬ ਗੁਰਦੁਆਰੇ ਦੇ।
ਅਸੀਂ ਆ ਚੁੱਕੇ ਹਾਂ ਬਿਲਕੁਲ ਜ਼ੀਰੋ ਲਾਈਨ ਲਾਸਟ ਬਾਰਡਰ ਤੇ, ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਆਹ ਤੁਸੀਂ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ।
ਸੰਗਤਾਂ ਆਉਂਦੀਆਂ ਜਾਂਦੀਆਂ ਵੇਖ ਸਕਦੇ ਓ। ਬਹੁਤ ਹੀ ਵਧੀਆ ਨਜ਼ਾਰੇ ਵਾਲੀ ਜਗ੍ਹਾ ਵੇਖ ਸਕਦੇ ਓ। ਸੋ ਆਹ ਤੁਸੀਂ ਇੱਕ ਝੌਂਪੜੀ ਟਾਈਪ ਬਣੀ ਹੋਈ ਛੱਤ ਵੇਖ ਸਕਦੇ ਓ, ਮੀਂਹ ਅਤੇ ਧੁੱਪ ਤੋਂ ਬਚਣ ਵਾਸਤੇ। ਤੇ ਤੁਸੀਂ ਹੁਣ ਕਰੋ ਗੁਰੂ ਘਰ ਦੇ ਦਰਸ਼ਨ, ਤੁਹਾਨੂੰ ਕਰਾਉਂਦੇ ਗੁਰੂ ਘਰ ਦੇ ਦਰਸ਼ਨ। ਆਹ ਸਾਹਮਣੇ ਇੱਕ ਫੌਜੀ ਤੇ ਗੁਰੂ ਘਰ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ। ਸਤਿਨਾਮ ਸ਼੍ਰੀ ਵਾਹਿਗੁਰੂ। ਧੰਨ ਧੰਨ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ। ਸੋ ਦੋਸਤੋ, ਤੁਸੀਂ ਸਕਰੀਨ ਤੇ ਵੇਖ ਸਕਦੇ ਓ ਧੰਨ ਧੰਨ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ। ਤੁਸੀਂ ਦਰਸ਼ਨ ਕਰ ਸਕਦੇ ਓ ਧੰਨ ਧੰਨ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ, ਜੋ ਕਿ ਪਾਕਿਸਤਾਨ ਵਿੱਚ ਮੌਜੂਦ ਆ, ਆਪਣਾ ਇਤਿਹਾਸਕ ਗੁਰਦੁਆਰਾ ਸਾਹਿਬ। ਤੇ ਆਹ ਇੱਕ ਪੁਲ ਵਾ ਜੋ ਦੋਵਾਂ ਸਰਹੱਦਾਂ ਨੂੰ ਮੇਲਦਾ ਵਾ। ਆਹ ਥੱਲੇ ਤੁਸੀਂ ਫੌਜੀ ਬੈਠੇ ਵੀ ਵੇਖ ਸਕਦੇ। ਬਹੁਤ ਹੀ ਘੈਂਟ ਅਤੇ ਆਨੰਦ ਵਾਲੀ ਜਗ੍ਹਾ। ਸੋ ਦੋਸਤੋ, ਤੁਸੀਂ ਜ਼ਰੂਰ ਟਾਈਮ ਕੱਢ ਕੇ ਇੱਕ ਵਾਰ ਆਇਓ ਤੇ ਗੁਰੂ ਘਰ ਦੇ ਦਰਸ਼ਨ ਕਰਕੇ ਜਾਇਓ।
ਤੁਸੀਂ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਕਰਨਾ। ਸੋ ਇਹ ਸੀ ਕਰਤਾਰਪੁਰ ਸਾਹਿਬ, ਜਿੱਥੇ ਬਾਬਾ ਜੀ ਨੇ ਹਲ ਚਲਾਇਆ ਤੇ ਸੰਗਤਾਂ ਨੂੰ ਕਿਰਤ ਕਮਾਈ ਕਰਨ ਦਾ ਬਲ ਬਖਸ਼ਿਆ ਤੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਦੇ ਨਾਲ ਜੋੜਿਆ। ਸੋ ਅਸੀਂ ਹੁਣ ਚੱਲਦੇ ਹਾਂ ਵਾਪਸ ਤੇ ਤੁਸੀਂ ਜੁੜੇ ਰਹੋ ਸਾਡੇ ਨਾਲ। ਤੇ ਅਸੀਂ ਉਧਰਲੀ ਸਾਈਡ ਤੋਂ ਆਏ ਸੀ ਤੇ ਇੱਧਰਲੀ ਸਾਈਡ ਤੋਂ ਚੱਲੇ ਹਾਂ ਤੇ ਆਹ ਤੁਸੀਂ ਰਸਤਾ ਵੇਖ ਸਕਦੇ ਹੋ।